ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਸਵਾਗਤ ਹੈ ਜੀ ਤੁਹਾਡਾ ਇੱਕ ਨਵੀਂ ਹੋਰ ਵੀਡੀਓ ਵਿੱਚ। ਅੱਜ ਦੀ ਇਸ ਵੀਡੀਓ 'ਚ ਆਪਾਂ ਇੱਕ ਧਾਰਮਿਕ ਪ੍ਰਾਚੀਨ ਮੰਦਿਰ ਵਿੱਚ ਪਹੁੰਚੇ ਹਾਂ ਜੀ। ਇਸ ਮੰਦਿਰ ਦੇ ਇਤਿਹਾਸ ਨਾਲ ਕਈ ਘਟਨਾਵਾਂ ਜੁੜੀਆਂ ਹੋਈਆਂ ਹਨ। ਇਹ ਘਟਨਾਵਾਂ ਰਮਾਇਣ ਦੇ ਨਾਲ ਸੰਬੰਧ ਰੱਖਦੀਆਂ ਹਨ। ਇੱਥੇ ਹੀ ਮਾਤਾ ਸੀਤਾ ਜੀ ਨੇ ਲਵ ਕੁਸ਼ ਨੂੰ ਜਨਮ ਦਿੱਤਾ ਤੇ ਉਹਨਾਂ ਦੀ ਸਿੱਖਿਆ ਵੀ ਇੱਥੇ ਹੀ ਸਾਰੀ ਹੋਈ ਤੇ ਇੱਥੇ ਹੀ ਹਨੂੰਮਾਨ ਜੀ ਨੇ ਢਾਈ ਟੱਪੇ ਮਾਰ ਕੇ ਇੱਥੋਂ ਦੇ ਸਰੋਵਰ ਦੀ ਨੀਂਹ ਰੱਖੀ ਸੀਗੀ। ਤੇ ਇਸ ਮੰਦਿਰ ਦੀਆਂ ਸਾਰੀਆਂ ਘਟਨਾਵਾਂ ਆਪਾਂ ਤੁਹਾਨੂੰ ਇਸ ਵੀਡੀਓ 'ਚ ਅੱਗੇ ਦੇ ਅੱਗੇ ਦੱਸਾਂਗੇ ਤੇ ਤੁਸੀਂ ਇਸ ਵਲੌਗ ਨੂੰ ਸਾਰਾ ਹੀ ਐਂਡ ਤੱਕ ਜ਼ਰੂਰ ਦੇਖਿਆ ਜੇ ਤੇ ਆਪਾਂ ਤੁਹਾਨੂੰ ਤੇ ਤੁਸੀਂ ਸਾਡੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਆਓ ਆਪਾਂ ਅੱਗੇ ਚੱਲੀਏ। ਹਾਂਜੀ, ਹੁਣ ਆਪਾਂ ਇਸ ਮੰਦਿਰ ਦੇ ਮੇਨ ਐਂਟਰੀ ਗੇਟ ਤੇ ਆ ਚੁੱਕੇ ਹਾਂ ਜੀ ਤੇ ਇਹ ਬਾਜ਼ਾਰ ਬਹੁਤ ਹੀ ਸੋਹਣਾ ਲੱਗਿਆ ਹੋਇਆ ਹੈ ਤੇ ਹੁਣ ਆਪਾਂ ਅੰਦਰ ਚੱਲਦੇ ਹਾਂ। ਵੀਡੀਓ ਨਾਲ ਸਾਡੇ ਨਾਲ ਬਣੇ ਰਹੋ ਜੀ ਤੇ ਤੁਹਾਨੂੰ ਸਾਰੇ ਮੰਦਿਰਾਂ ਦੇ ਦਰਸ਼ਨ ਕਰਾਉਣੇ ਆ ਜੀ। ਸਾਹਮਣੇ ਹੀ ਸਕਰੀਨ ਤੇ ਭਗਵਾਨ ਵਾਲਮੀਕੀ ਜੀ। ਇਹ ਪਵਿੱਤਰ ਸਰੋਵਰ, ਸਾਹਮਣੇ ਮੰਦਿਰ। ਇਸ ਜਗ੍ਹਾ ਤੇ ਕਈ ਮੰਦਿਰ ਬਣੇ ਹੋਏ ਨੇ। ਸਾਹਮਣੇ ਜੀ ਮੇਨ ਮੰਦਿਰ ਤੇ ਇਸ ਮੰਦਿਰ ਦੀ ਪਰਿਕਰਮਾ ਕਰਨ ਦੇ ਦੌਰਾਨ ਆਪਾਂ ਨੂੰ ਇਹ ਫੀਲ ਹੀ ਹੁੰਦਾ ਕਿ ਆਪਾਂ ਪੰਜਾਬ ਵਿੱਚ ਹਾਂ। ਆਪਾਂ ਨੂੰ ਲੱਗਦਾ ਕਿ ਜਿਵੇਂ ਆਪਾਂ ਵਰਿੰਦਾਵਨ ਜਾਂ ਆਪਾਂ ਅਯੋਧਿਆ ਦੇ ਮੰਦਿਰ ਵਿੱਚ ਦਰਸ਼ਨ ਕਰ ਰਹੇ ਹਾਂ ਜੀ। ਪੂਰੀ ਸੇਮ ਫੀਲਿੰਗ ਆਪਾਂ ਨੂੰ ਅਯੋਧਿਆ ਜਾਂ ਵਰਿੰਦਾਵਨ ਵਾਲੀ ਆਉਂਦੀ ਹੈ। ਤੇ ਇਹ ਹੈ ਜੀ ਮੇਨ ਗੇਟ ਤੇ ਆਪਾਂ ਚੱਲਦੇ ਹਾਂ ਅੰਦਰ। ਜੇਕਰ ਅੰਦਰ ਅਲਾਊਡ ਹੋਇਆ ਕੈਮਰਾ, ਸੋ ਆਪਾਂ ਤੁਹਾਨੂੰ ਅੰਦਰੋਂ ਵੀ ਦਰਸ਼ਨ ਕਰਾਵਾਂਗੇ। ਸਾਹਮਣੇ ਸਰੋਵਰ, ਸਾਹਮਣੇ ਤੁਸੀਂ ਦਰਸ਼ਨ ਕਰ ਸਕਦੇ ਹੋ ਜੀ ਭਗਵਾਨ ਵਾਲਮੀਕੀ ਜੀ ਦੀ ਮੂਰਤੀ ਦੇ। ਇਹ ਮੂਰਤੀ ਅੱਠ ਸੌ ਕਿਲੋ ਸੋਨੇ ਦੀ ਬਣੀ ਹੋਈ ਹੈ। ਤੇ ਬਾਕੀ ਤੁਸੀਂ ਮੰਦਿਰ ਦੇ ਅੰਦਰ ਤੋਂ ਦਰਸ਼ਨ ਕਰੋ, ਬਹੁਤ ਹੀ ਸੋਹਣੀ ਇਮਾਰਤ ਬਣੀ ਹੋਈ ਹੈ ਜੀ। ਬਹੁਤ ਹੀ ਸੋਹਣੀ ਇਮਾਰਤ।
ਬਹੁਤ ਹੀ ਖੁੱਲਾ ਡੁੱਲਾ, ਬਹੁਤ ਹੀ ਸੋਹਣਾ ਮਾਹੌਲ ਹੈ ਜੀ ਇਸ ਮੰਦਿਰ ਦਾ। ਤੁਸੀਂ ਦੇਖ ਸਕਦੇ ਹੋ ਇਸ ਵੀਡੀਓ ਵਿੱਚ। ਆਪਾਂ ਮੇਨ ਮੰਦਿਰ ਵਿੱਚ ਮੱਥਾ ਟੇਕ ਆਏ ਹਾਂ, ਤੁਹਾਨੂੰ ਵੀ ਅੰਦਰ ਦਰਸ਼ਨ ਕਰਾਏ ਆ ਜੀ। ਤੇ ਆਹ ਸਰੋਵਰ ਬਹੁਤ ਹੀ ਵੱਡਾ ਬਣਿਆ ਹੋਇਆ ਹੈ ਪਰਲੀ ਸਾਈਡ ਤੇ ਇਧਰਲੀ ਸਾਈਡ ਵੀ। ਸੋ ਆਪਾਂ ਹੁਣ ਅੱਗੇ ਵਧਦੇ ਹਾਂ ਜੀ, ਇੱਥੇ ਹੋਰ ਵੀ ਮੰਦਿਰ ਬਣੇ ਹੋਏ ਨੇ ਤੇ ਆਪਾਂ ਉਹਨਾਂ ਦੇ ਦਰਸ਼ਨ ਕਰਦੇ ਹਾਂ ਜੀ। ਜੁੜੇ ਰਹੋ ਸਾਡੇ ਨਾਲ ਇਸ ਵੀਡੀਓ ਵਿੱਚ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਤੁਹਾਡੀ ਸਪੋਰਟ ਦੀ ਫੁੱਲ ਲੋੜ ਹੈ ਜੀ ਸਾਨੂੰ। ਤੇ ਹੁਣ ਆਪਾਂ ਪਹੁੰਚੇ ਹਾਂ ਜੀ ਰਾਧਾ ਕ੍ਰਿਸ਼ਨ ਜੀ ਦੇ ਮੰਦਿਰ 'ਚ। ਬਹੁਤ ਸੋਹਣਾ ਮੰਦਿਰ ਬਣਿਆ ਹੋਇਆ ਜੀ ਇਹ ਵੀ। ਸਾਹਮਣੇ ਕ੍ਰਿਸ਼ਨ ਭਗਵਾਨ ਦੀ ਮੂਰਤੀ ਲੱਗੀ ਹੈ ਜੀ। ਤੇ ਸਾਹਮਣੇ ਵੀਡੀਓ ਵਿੱਚ ਤੁਸੀਂ ਪੂਜਯ ਮਾਤਾ ਲਾਲ ਦੇਵ ਜੀ ਦਾ ਮੰਦਿਰ ਦੇਖ ਸਕਦੇ ਹੋ। ਤੇ ਚੱਲਦੇ ਹਾਂ ਆਪਾਂ ਅੰਦਰ ਤੇ ਕਰਾਉਣੇ ਜੀ ਦਰਸ਼ਨ। ਬਹੁਤ ਹੀ ਸੋਹਣਾ ਮੰਦਿਰ ਬਣਿਆ ਹੈ ਜੀ, ਬਹੁਤ ਹੀ ਸੋਹਣੀਆਂ ਸੋਹਣੀਆਂ ਮੂਰਤੀਆਂ ਬਣੀਆਂ ਨੇ ਇੱਥੇ। ਸਾਹਮਣੇ ਸ਼ਿਵਲਿੰਗ ਤੇ ਬਹੁਤ ਹੀ ਵੱਡਾ ਮਗਰਮੱਛ, ਗੁਫਾ ਬਣਾਈ ਹੋਈ ਮਗਰਮੱਛ ਦੀ। ਚਲੋ ਆਪਾਂ ਚੱਲਦੇ ਗੁਫਾ ਦੇ ਅੰਦਰ। ਹਨੂਮਾਨ ਜੀ, ਮਾਤਾ ਸੀਤਾ ਜੀ ਤੇ ਹਨੂਮਾਨ ਜੀ ਤੇ ਮਾਤਾ ਸੀਤਾ ਜੀ ਦੀ ਮੂਰਤੀ। ਗੁਫਾ ਦੇ ਅੰਦਰ ਬਹੁਤ ਸੋਹਣੇ ਮੰਦਿਰ ਬਣਾਏ ਹੋਏ ਨੇ। ਮੂਰਤੀਆਂ ਨਾਲ ਭਰਪੂਰ ਮੰਦਿਰ, ਬਹੁਤ ਹੀ ਸੋਹਣਾ ਮੰਦਿਰ।
ਪਰਿਕਰਮਾ ਕਰਦੇ ਦੌਰਾਨ ਆਪਾਂ ਨੂੰ ਬਹੁਤ ਹੀ ਸ਼ਾਂਤੀ ਮਹਿਸੂਸ ਹੁੰਦੀ ਹੈ ਜੀ। ਬਹੁਤ ਹੀ ਸੋਹਣਾ ਨਜ਼ਾਰਾ ਹੈ ਜੀ ਇਸ ਮੰਦਿਰ ਦਾ, ਬਹੁਤ ਹੀ ਜ਼ਿਆਦਾ ਵਧੀਆ। ਜਦੋਂ ਇੱਥੇ ਵੱਡਾ ਮੇਲਾ ਲੱਗਦਾ ਹੈ ਜੀ, ਇੱਥੇ ਪੈਰ ਰੱਖਣ ਨੂੰ ਵੀ ਥਾਂ ਨਹੀਂ ਹੁੰਦੀ। ਬਹੁਤ ਭਾਰੀ ਮਾਤਰਾ 'ਚ ਸੰਗਤ ਇੱਥੇ ਆਉਂਦੀ ਹੈ ਜੀ, ਦਰਸ਼ਨ ਮੇਲੇ ਕਰਦੀ ਹੈ। ਤੇ ਸਾਹਮਣੇ ਪਾਸੇ ਲੰਗਰ ਹਾਲ ਹੈ ਜੀ, ਇੱਥੇ ਬਰਤਨ ਸਾਫ਼ ਕੀਤੇ ਜਾ ਰਹੇ ਨੇ। ਹੁਣ ਤੁਹਾਨੂੰ ਆਪਾਂ ਉਸ ਜਗ੍ਹਾ ਦੇ ਦਰਸ਼ਨ ਕਰਾਉਣੇ ਆ ਜੀ, ਜਿੱਥੇ ਲੋਕ ਇੱਟਾਂ ਦੇ ਘਰ ਬਣਾ ਕੇ ਜਾਂਦੇ ਹਨ ਤੇ ਉਹਨਾਂ ਦੇ ਪੱਕੇ ਘਰ ਪੈ ਜਾਂਦੇ ਹਨ। ਆਹ ਦੇਖੋ ਜੀ ਉਹ ਸਥਾਨ, ਲੋਕਾਂ ਨੇ ਇੱਟਾਂ ਦੇ ਘਰ ਬਣਾਏ ਤੇ ਉਹਨਾਂ ਦੇ ਪੱਕੇ ਘਰ ਬਣ ਜਾਂਦੇ ਹਨ। ਸਾਹਮਣੇ ਲਵ ਕੁਸ਼ ਪਾਠਸ਼ਾਲਾ। ਇਸ ਸਥਾਨ ਤੇ ਬੈਠ ਕੇ ਲਵ ਕੁਸ਼ ਨੇ ਸ਼ਸਤਰ ਵਿੱਦਿਆ ਹਾਸਲ ਕੀਤੀ।
ਹਰ ਸਤਿਗੁਰ ਚਰਨੀ ਆ ਗਇਓ, ਜਗ ਜਾਣਿਓ ਸੀਤਾ ਮਾਤ। ਕਥਾ ਗੁਰੂ ਵਾਲਮੀਕ ਨਿਰੰਕਾਰ ਕੀ, ਤੇ ਲੋਕ ਪਿਆ ਪਰਕੰਦ। ਹਰ ਕਥਾ ਕੇ ਸੁਣਨ ਤੇ ਹਰ ਸੇਵਾ ਗੁਰ
ਇਸ ਸਥਾਨ ਤੇ ਲਵ ਕੁਸ਼ ਦਾ ਜਨਮ ਹੋਇਆ ਸੀਗਾ ਜੀ।
ਔਰ ਕਥਾ ਕੇ ਸੁਣਨ ਤੇ ਹਰ ਸੇਵਾ ਗੁਰਮੰਦ। ਸਤਿਗੁਰੂ ਵਾਲਮੀਕ ਕੀ ਜੈ, ਸਤਿਗੁਰੂ ਗਿਆਨਨਾਥ ਕੀ ਜੈ, ਸਤਿਗੁਰ ਹਰੀਨਾਥ ਕੀ ਜੈ, ਸਤਿਗੁਰ ਮਲਕੀਤ
ਤੇ ਇਹ ਸੀਤਾ ਮਾਤਾ ਦੀ ਕੁਟੀਆ ਤੇ ਲਵ ਦਾ ਜਨਮ ਸਥਾਨ ਹੈ ਜੀ, ਜਿੱਥੇ ਭਗਵਾਨ ਵਾਲਮੀਕੀ ਜੀ ਨੇ ਕੱਖਾਂ ਵਿੱਚ ਪ੍ਰਾਣ ਪਾ ਕੇ ਕੁਸ਼ ਨੂੰ ਪ੍ਰਗਟ ਕੀਤਾ, ਜੋ ਲਵ ਤੋਂ ਇੱਕ ਮਹੀਨਾ ਛੋਟਾ ਸੀ।
ਜੇ ਪੜੇ ਸੁਨੇ ਜੋ ਦਿਨ ਦਿਆ
ਤੇ ਇਹ ਉਹ ਮੰਦਿਰ ਹੈ ਜੀ, ਜਿੱਥੇ ਭਗਵਾਨ ਵਾਲਮੀਕੀ ਜੀ ਨੇ ਬੈਠ ਕੇ ਲਵ ਕੁਸ਼ ਨੂੰ ਸਿੱਖਿਆ ਤੇ ਸ਼ਸਤਰ ਸਿੱਖਿਆ ਦਿੱਤੀ ਤੇ ਇੱਥੇ ਹੀ ਉਹਨਾਂ ਨੇ ਰਮਾਇਣ ਦੀ ਰਚਨਾ ਕੀਤੀ ਸੀ। ਤੇ ਅਸੀਂ ਥੋੜ੍ਹਾ ਲੇਟ ਹੋ ਗਏ, ਇਸ ਕਰਕੇ ਮੰਦਿਰ ਬੰਦ ਹੋ ਗਿਆ ਤੇ ਅਸੀਂ ਸੋਚਿਆ ਤੁਹਾਨੂੰ ਇਸ ਮੰਦਿਰ ਦੇ ਇਤਿਹਾਸ ਬਾਰੇ ਇੱਥੋਂ ਜਾਣੂ ਕਰਾਇਆ ਜਾਵੇ। ਤੁਹਾਨੂੰ ਆਪਾਂ ਉਸ ਮਹਾਨ ਇਤਿਹਾਸਕ ਬਾਉਲੀ ਦਰਸ਼ਨ ਕਰਾਉਣੇ ਹਨ ਜੀ, ਜਿੱਥੇ ਇਸ਼ਨਾਨ ਕਰਕੇ ਸੰਤਾਨ ਦੀ ਪ੍ਰਾਪਤੀ ਹੁੰਦੀ ਹੈ। ਹਾਂਜੀ, ਇਹ ਹੈ ਜੀ ਇਹ ਹੈ ਜੀ ਉਹ ਪਵਿੱਤਰ ਬਾਉਲੀ ਜਿੱਥੇ ਇਸ਼ਨਾਨ ਕਰ। ਤੇ ਟਾਈਮ ਅੱਠ ਸਾਢੇ ਅੱਠ ਦਾ ਹੋ ਗਿਆ ਜੀ ਤੇ ਸੰਗਤ ਹਜੇ ਵੀ ਭਾਰੀ ਮਾਤਰਾ ਵਿੱਚ ਦਰਸ਼ਨ ਕਰਨ ਮੰਦਿਰ ਵਿੱਚ ਆ ਰਹੀ ਹੈ। ਤੇ ਸਾਹਮਣੇ ਜੀ ਉਹ ਸਥਾਨ ਜਿੱਥੇ ਇਸ਼ਨਾਨ ਕਰਕੇ ਸੰਤਾਨ ਦੀ ਪ੍ਰਾਪਤੀ ਹੁੰਦੀ ਹੈ ਜੀ।
ਤੇ ਦੀਵਾਲੀ ਦੇ ਤਿਉਹਾਰ ਤੋਂ ਬਾਅਦ ਇੱਥੇ ਪੰਦਰਾਂ ਵੀਹ ਦਿਨ ਵੱਡਾ ਮੇਲਾ ਚੱਲਦਾ ਹੈ ਤੇ ਸੰਗਤਾਂ ਭਾਰੀ ਮਾਤਰਾ ਵਿੱਚ ਮੱਥਾ ਟੇਕਣ ਆਉਂਦੀਆਂ ਹਨ ਤੇ ਇੱਥੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਮਿਲਦੀ ਦੀਵਾਲੀ ਤੋਂ ਪੰਦਰਾਂ ਵੀਹ ਦਿਨ ਬਾਅਦ। ਇਹ ਹੈ ਜੀ ਮੰਦਿਰ ਦੀ ਬੈਕ ਸਾਈਡ। ਫਰੰਟ ਤੋਂ ਆਪਾਂ ਮੱਥਾ ਟੇਕ ਗਏ ਸੀ ਤੇ ਉਹ ਸਾਹਮਣੇ ਹਨੂੰਮਾਨ ਜੀ ਦੀ ਮੂਰਤੀ ਬਣੀ ਹੋਈ ਹੈ ਬਹੁਤ ਵੱਡੀ, ਉਹ ਤੁਹਾਨੂੰ ਅੱਗੇ ਚੱਲ ਕੇ ਦਿਖਾਉਣੇ ਆ ਜੀ ਆਪਾਂ। ਤੇ ਸਾਹਮਣੇ ਹੈ ਜੀ ਹਨੂੰਮਾਨ ਜੀ ਦੀ ਅੱਸੀ ਫੁੱਟ ਦੀ ਮੂਰਤੀ, ਉਹ ਵੀ ਆਪਾਂ ਤੁਹਾਨੂੰ ਨੇੜੇ ਜਾ ਕੇ ਦਿਖਾਉਣੀ ਹੈ ਜੀ। ਤੇ ਬਣੇ ਰਹੋ ਸਾਡੇ ਇਸ ਵਲੌਗ ਦੇ ਨਾਲ ਨਾਲ। ਤੇ ਸਾਹਮਣੇ ਜੀ ਉਹ ਵਿਸ਼ਾਲ ਸਰੋਵਰ, ਜਦੋਂ ਮਾਤਾ ਸੀਤਾ ਨੂੰ ਪਾਣੀ ਦੀ ਲੋੜ ਸੀ ਤੇ ਹਨੂੰਮਾਨ ਜੀ ਨੇ ਢਾਈ ਟੱਪੇ ਮਾਰ ਕੇ ਪਾਣੀ ਦੇ ਪ੍ਰਬੰਧ ਲਈ ਸਰੋਵਰ ਪ੍ਰਗਟ ਕੀਤਾ। ਜਿੰਨਾ ਸਰੋਵਰ ਇਸ ਤਰਫ ਹੈ ਜੀ, ਓਨਾ ਹੀ ਸਰੋਵਰ ਪਰਲੇ ਪਾਸੇ ਹੈ। ਤੇ ਬਣੇ ਰਹੋ ਤੁਸੀਂ ਸਾਡੀ ਇਸ ਵੀਡੀਓ ਦੇ ਨਾਲ, ਆਪਾਂ ਤੁਹਾਨੂੰ ਅੱਗੇ ਦੀ ਅੱਗੇ ਸਾਰਾ ਕੁਝ ਦਿਖਾਉਣੇ ਆ ਜੀ। ਤੇ ਇੱਥੇ ਜੋ ਵੀ ਮੰਦਿਰ ਬਣੇ ਹੋਏ ਹਨ ਸਾਰੇ ਹੀ ਆਪਣੇ ਇੱਥੇ ਜੋ ਵੀ ਮੰਦਿਰ ਬਣੇ ਹੋਏ ਹਨ ਸਾਰੇ ਹੀ ਰਮਾਇਣ ਨਾਲ ਰਿਲੇਟਡ ਹਨ ਜੀ। ਇਹ ਹੈ ਜੀ ਉਹ ਮੰਦਿਰ ਜਿੱਥੇ ਹਨੂੰਮਾਨ ਜੀ ਦੀ ਮੂਰਤੀ ਬਣੀ ਹੋਈ ਹੈ ਤੇ ਉਸ ਦੀ ਸੱਤ ਵਾਰੀ ਪਰਿਕਰਮਾ ਕਰਨ ਨਾਲ ਆਪਣੀ ਇੱਛਾ ਪੂਰੀ ਹੁੰਦੀ ਹੈ ਜੀ। ਚਲੋ ਆਜੋ ਆਪਾਂ ਚੱਲਦੇ ਇਸ ਮੰਦਿਰ ਦੇ ਅੰਦਰ। ਇਹ ਥੱਲੇ ਇੱਕ ਗੁਫਾ ਬਣੀ ਹੋਈ ਹੈ ਜੀ, ਜਿੱਥੇ ਸੱਤ ਵਾਰੀ ਪਰਿਕਰਮਾ ਕਰਨ ਨਾਲ ਦਿਲ ਦੀ ਇੱਛਾ ਪੂਰੀ ਹੁੰਦੀ ਹੈ ਜੀ। ਤੇ ਹੁਣ ਆਪਾਂ ਉਸ ਗੁਫਾ ਵੱਲ ਚੱਲਦੇ ਹਾਂ ਜੀ।
ਹਨੂੰਮਾਨ ਜੀ ਦੀ ਮਹਾਨ ਮੂਰਤੀ, ਇੱਥੇ ਸੱਤ ਪਰਿਕਰਮਾ ਕਰਨ ਨਾਲ ਆਪਣੀ ਮਨੋਕਾਮਨਾ ਪੂਰੀ ਹੁੰਦੀ ਹੈ।
ਤੇ ਇਹ ਹੈ ਜੀ ਹਨੂੰਮਾਨ ਜੀ ਦੀ ਪਵਿੱਤਰ ਮੂਰਤੀ, ਇੱਥੇ ਸੱਤ ਵਾਰੀ ਪਰਿਕਰਮਾ ਪਰਿਕਰਮਾ ਕਰਨ ਨਾਲ ਆਪਣੀ ਹਰ ਇੱਛਾ ਪੂਰੀ ਹੁੰਦੀ ਹੈ ਜੀ। ਹਾਂਜੀ, ਇਹ ਹੈ ਜੀ ਤਪ ਸਥਾਨ ਮਾਤਾ ਸੀਤਾ ਜੀ ਦਾ। ਤੇ ਇਸੇ ਸਥਾਨ ਤੇ ਹੀ ਮਾਤਾ ਸੀਤਾ ਜੀ ਧਰਤੀ ਵਿੱਚ ਸਮਾ ਗਏ ਸੀਗੇ। ਤੇ ਹੁਣ ਆਪਾਂ ਇਸ ਮੰਦਿਰ ਦੇ ਦਰਸ਼ਨ ਕਰਦੇ ਹਾਂ ਜੀ। ਹੁਣ ਆਪਾਂ ਗੁਫਾ ਦੇ ਅੰਦਰ ਚੱਲਦੇ ਹਾਂ ਜੀ।
ਮਾਤਾ ਵੈਸ਼ਨੋ ਦੇਵੀ ਮਾਤਾ ਦੇ ਸਥਿਤ ਨੇ।
ਬਹੁਤ ਸੋਹਣੀ ਗੁਫਾ ਬਣੀ ਹੋਈ ਹੈ ਜੀ, ਪੂਰੇ ਪ੍ਰਾਚੀਨ ਤਰੀਕੇ ਨਾਲ।
ਸ਼੍ਰੀ ਕ੍ਰਿਸ਼ਨ ਤੇ ਮਾਤਾ ਰਾਧਾ ਰਾਣੀ ਦੀਆਂ ਮੂਰਤੀਆਂ ਸਥਾਪਿਤ ਨੇ। ਬਹੁਤ ਹੀ ਸ਼ਾਨਦਾਰ
ਤੇ ਗੁਫਾ ਦੇ ਅੰਦਰ ਸ਼੍ਰੀ ਰਾਧਾ ਕ੍ਰਿਸ਼ਨ ਜੀ ਦੀ ਮੂਰਤੀ ਸਥਾਪਿਤ ਹੈ ਜੀ, ਬਹੁਤ ਹੀ ਸੋਹਣੀ ਨਜ਼ਰ ਆ ਰਹੀ ਹੈ ਜੀ।
ਮਾਤਾ ਭਗਵਾਨ ਸ਼ਿਵ ਜੀ
ਤੇ ਇੱਧਰ ਮਾਤਾ ਕਾਲੀ ਜੀ ਤੇ ਸ਼ਿਵ ਜੀ ਜੀ। ਬਹੁਤ ਘੈਂਟ ਗੁਫਾ ਬਣੀ ਹੈ ਯਾਰ ਬਹੁਤ।
ਕ੍ਰਿਸ਼ਨ ਜੀ, ਸੁਦਾਮਾ ਜੀ।
ਉਂਗਲੀ ਦੇ ਗੋਵਰਧਨ ਚੁੱਕਿਆ
ਜਦੋਂ ਉਂਗਲੀ ਤੇ ਗੋਵਰਧਨ ਚੱਕਿਆ ਸੀਗਾ, ਉਸ ਮੂਰਤੀ ਨੂੰ ਬੜੇ ਹੀ ਸੁਚੱਜੇ ਢੰਗ ਨਾਲ ਇਸ ਲਿਫਟ 'ਚ ਦਿਖਾਇਆ ਗਿਆ ਜੀ।
ਤੇ ਇਸ ਸਥਾਨ ਤੇ ਜਦੋਂ ਕ੍ਰਿਸ਼ਨ ਜੀ ਨੇ ਗੋਵਰਧਨ ਪਰਬ- ਪਰਬਤ ਨੂੰ ਚੱਕਿਆ ਸੀ, ਉਸ ਨੂੰ ਬਹੁਤ ਹੀ ਸੋਹਣੇ ਤਰੀਕੇ ਨਾਲ ਦਿਖਾਇਆ ਗਿਆ ਹੈ।
ਭਗਵਾਨ ਸ਼੍ਰੀ ਰਾਮ, ਲਕਸ਼ਮਣ ਜੀ, ਮਾਤਾ ਸੀਤਾ ਜੀ। ਬਹੁਤ ਸੋਹਣਾ ਹੈ।
ਤੇ ਇੱਧਰ ਮਾਤਾ ਸੀਤਾ ਜੀ, ਰਾਮ ਜੀ ਤੇ ਲਕਸ਼ਮਣ ਜੀ।
ਗੁਫਾ ਕਾਫੀ ਵੱਡੀ ਬਣਾਈ ਗਈ ਹੈ ਤੇ ਗੁਫਾ ਦੇ ਵਿੱਚ ਜੋ ਮੂਰਤੀਆਂ ਬਣਾਈਆਂ ਗਈਆਂ ਨੇ, ਬਹੁਤ ਹੀ ਸ਼ਾਨਦਾਰ ਨੇ।
ਆ ਵੀ ਬਣਾ ਬਣੂ ਲੈਣਾ। ਬਹੁਤ ਤਗੜੀ ਗੁਫਾ ਬਣਾਈ ਗਈ ਹੈ ਜੀ ਇਹ। ਤੇ ਆਹ ਸਾਹਮਣੇ ਸੰਗਤਾਂ ਨੇ ਚੁੰਨੀਆਂ ਬੰਨੀਆਂ ਹੋਈਆਂ ਹਨ। ਬਹੁਤ ਹੀ ਸੋਹਣੀ ਗੁਫਾ ਹੈ ਜੀ।
ਦਰਸ਼ਨ ਕਰ ਸਕਦੇ ਹੋ। ਦੇਖ ਸਕਦੇ ਹੋ ਤੁਸੀਂ ਕਿੰਨਾ ਸ਼ਾਨਦਾਰ।
ਹਾਂਜੀ, ਇਹ ਜੋ ਤੁਸੀਂ ਮੰਦਿਰ ਦੇਖ ਰਹੇ ਹੋ, ਬਹੁਤ ਸੋਹਣਾ ਬਣਿਆ ਹੋਇਆ ਹੈ। ਇਹ ਮੰਦਿਰ ਸ਼ੀਸ਼ਿਆਂ ਵਾਲਾ ਬਣਿਆ ਹੈ ਜੀ। ਤੇ ਇਸ ਸਥਾਨ ਤੇ ਹੀ ਲਵ ਕੁਸ਼ ਨੇ ਉਹ ਘੋੜਾ ਫੜਿਆ ਸੀਗਾ ਜੀ, ਜਿਹੜਾ ਕਿ ਰਾਮ ਭਗਵਾਨ ਨੇ ਆਪਣੀ ਜੱਗ ਲਈ ਛੱਡਿਆ ਸੀ। ਤੇ ਹੁਣ
ਬਾਹਰ ਆ ਗਏ। ਤੇ ਲਓ ਜੀ, ਹੁਣ ਆਪਾਂ ਗੁਫਾ ਤੋਂ ਬਾਹਰ ਆ ਗਏ ਹਾਂ ਤੇ ਹੁਣ ਆਪਾਂ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਹਨੂੰਮਾਨ ਜੀ ਦੀ ਵਿਸ਼ਾਲ ਮੂਰਤੀ ਦੇ, ਅੱਸੀ ਫੁੱਟ ਲੰਬੀ।
ਤੇ ਹੁਣ ਆਪਾਂ ਜੀ ਇਸ ਵਿਸ਼ਾਲ ਗੁਫਾ ਤੋਂ ਬਾਹਰ, ਤੇ ਹੁਣ ਆਪਾਂ ਤੁਹਾਨੂੰ ਦਰਸ਼ਨ ਕਰਾਉਣੇ ਆ ਜੀ ਅੱਸੀ ਫੁੱਟ ਉੱਚੀ ਹਨੂੰਮਾਨ ਜੀ ਦੀ ਮੂਰਤੀ ਦੇ। ਸਾਹਮਣੇ ਜੀ ਗੁਫਾ, ਉਧਰ ਹਨੂੰਮਾਨ ਜੀ ਦੀ ਅੱਸੀ ਫੁੱਟ ਲੰਬੀ ਵੱਡੀ ਮੂਰਤੀ। ਤੇ ਇਸ ਛੱਤ ਤੋਂ ਤੁਹਾਨੂੰ ਸਾਰਾ ਇਸ ਵਿਸ਼ਾਲ ਮੰਦਿਰ ਦਾ ਦ੍ਰਿਸ਼ ਦੇਖਣ ਨੂੰ ਮਿਲਦਾ ਹੈ ਜੀ। ਪੂਰੀ ਸੋਹਣੀ ਲਾਈਟਿੰਗ ਕੀਤੀ ਹੋਈ ਹੈ ਇਸ ਮੰਦਿਰ ਦੀ।
ਤੇ ਹੁਣ ਤੁਸੀਂ ਇਸ ਵੀਡੀਓ ਵਿੱਚ ਹਨੂਮਾਨ ਜੀ ਦੀ ਅੱਸੀ ਫੁੱਟ ਵੱਡੀ ਮੂਰਤੀ ਦੇਖ ਸਕਦੇ ਹੋ ਜੀ। ਤੇ ਸਾਹਮਣੇ ਹਨੂਮਾਨ ਜੀ ਦਾ ਮੰਦਿਰ, ਬਹੁਤ ਹੀ ਤਗੜੀ ਵਿਸ਼ਾਲ ਮੂਰਤੀ ਬਣਾਈ ਗਈ ਹੈ ਜੀ। ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ, ਅੱਸੀ ਫੁੱਟ ਵੱਡੀ ਮੂਰਤੀ ਬਣਾਈ ਗਈ ਹੈ ਜੀ। ਇਹ ਬਹੁਤ ਹੀ ਸੋਹਣੀ, ਬਹੁਤ ਸੋਹਣਾ ਦ੍ਰਿਸ਼।
ਹਨੂਮਾਨ ਜੀ ਦੀ ਮੂਰਤੀ ਉਸ ਸਾਈਡ ਵੀ ਬਣਾਈ ਗਈ ਹੈ।
ਹਾਂਜੀ, ਤੇ ਅਸੀਂ ਇਸ ਨਾਲ ਹੀ ਇਸ ਵਲੋਗ the and ਕਰਦੇ ਹਾਂ ਜੀ। ਆਸ ਕਰਦੇ ਆਸ ਕਰਦੇ ਹਾਂ ਜੀ ਤੁਹਾਨੂੰ ਇਹ ਵਲੋਗ ਬਹੁਤ ਸੋਹਣਾ ਲੱਗਾ ਹੋਵੇਗਾ। ਤੇ ਇਸ ਜਗ੍ਹਾ ਤੇ ਹੀ ਭਗਵਾਨ ਵਾਲਮੀਕੀ ਜੀ ਨੇ ਰਮਾਇਣ ਰਚਨਾ ਕੀਤੀ, ਮਾਤਾ ਸੀਤਾ ਨੂੰ ਲਵ ਕੁਸ਼ ਨੂੰ ਜਨਮ ਦਿੱਤਾ। ਤੇ ਇਸ ਸਥਾਨ ਦੇ ਵਰ ਰਹੇ ਹਨ ਵਰ ਹਨ ਕਿ ਜੀ ਇੱਥੇ ਮੱਥਾ ਟੇਕ ਕੇ ਸੰਤਾਨ ਦੀ ਪ੍ਰਾਪਤੀ ਹੁੰਦੀ ਹੈ ਜੀ। ਤੇ ਆਸ ਕਰ ਰਹੇ ਹਾਂ ਤੁਸੀਂ ਸਾਡੇ ਇਸ ਵਲੋਗ ਨੂੰ ਬਹੁਤ ਪਸੰਦ ਕਰੋਗੇ। ਅੱਗੇ ਤੋਂ ਅਸੀਂ ਹੋਰ ਬਹੁਤ ਸੋਹਣੇ ਸੋਹਣੇ ਚੰਗੇ ਵਲੋਗ ਲੈ ਕੇ ਆਵਾਂਗੇ ਜੀ। ਤੇ ਤੁਸੀਂ ਸਾਡੇ ਸਾਰੇ ਵਲੋਗ ਜ਼ਰੂਰ ਦੇਖਿਆ ਕਰੋ। ਤੇ ਇਸ ਨਾਲ ਅਸੀਂ ਤੇ ਇਸ ਮੰਦਿਰ ਦੀ ਲੋਕੇਸ਼ਨ ਹੈ ਜੀ, ਇਹ ਰਾਮ ਤੀਰਥ ਮ- ਇਹ ਰਾਮ ਤੀਰਥ ਮੰਦਿਰ ਹੈ ਜੀ, ਅੰਮ੍ਰਿਤਸਰ ਤੋਂ ਦਸ ਬਾਰਾਂ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ ਜੀ। ਤੇ ਤੁਸੀਂ ਵੀ ਇੱਥੇ ਆ ਕੇ ਜ਼ਰੂਰ ਦਰਸ਼ਨ ਕਰੋ ਜੀ। ਤੇ ਇਸ ਨਾਲ ਹੀ ਆਪਾਂ ਇਸ ਵਲੋਗ the and ਕਰਦੇ ਹਾਂ ਜੀ। ਟਿਲ then bye bye, ਰੱਬ ਰਾਖਾ।